ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਗੱਲ ਕਰਦੇ ਹਾਂ ਜੋ ਮੌਕੇ ਤੇ ਮੰਡੀ 'ਚ ਝੋਨੇ ਦੇ ਰੇਟ ਚੱਲ ਰਹੇ ਨੇ ਉਹਦੇ ਬਾਰੇ, ਤੇ ਇਸ ਦੇ ਨਾਲ ਨਾਲ ਜੋ ਪਿਛਲੇ 2-3 ਦਿਨਾਂ ਤੋਂ ਜੋ ਝੋਨੇ ਦੇ, ਖਾਸ ਕਰ ਬਾਸਮਤੀ ਦੇ ਰੇਟਾਂ ਵਿੱਚ ਲਗਭਗ 400 ਤੋਂ 500 ਰੁਪਏ ਦੀ ਤੇਜ਼ੀ ਦੇਖਣ ਨੂੰ ਮਿਲੀ ਹੈ। ਤੇ ਜੋ ਰੇਟ 1509 ਦੀ ਗੱਲ ਕਰੀਏ ਤਾਂ 2400, 2500 ਦੇ ਘਰਾਂ ਦੇ ਵਿੱਚ ਸੀ, ਉਹ ਹੁਣ 2900 ਤੋਂ ਲੈ ਕੇ 3000 ਦਾ ਆਂਕੜਾ ਛੂਹ ਰਹੇ ਨੇ। ਤੇ ਕੀ ਇਹ ਤੇਜ਼ੀ ਟੈਂਪਰੇਰੀ ਹੈ ਜਾਂ ਅਗਾਂਹ ਵੀ ਇੱਦਾਂ ਤੇਜ਼ੀ ਵਾਲੇ ਰੇਟ ਬਣੇ ਰਹਿਣਗੇ, ਤੇ ਨਾਲ ਦੀ ਨਾਲ ਮੌਕੇ ਤੇ ਮੰਡੀਆਂ 'ਚ ਕੀ ਰੇਟ ਚੱਲ ਰਹੇ ਨੇ, ਇਹ ਸਾਰੀ ਚਰਚਾ ਆਪਾਂ ਇਸ ਵੀਡੀਓ 'ਚ ਕਰਾਂਗੇ। ਸਭ ਤੋਂ ਪਹਿਲੇ ਜਿਹੜੇ ਮੇਰੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਰੈੱਡ ਬਟਨ ਪ੍ਰੈਸ ਕਰਕੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਤਾਂ ਜੋ ਇੱਦਾਂ ਦੀ ਖੇਤੀਬਾੜੀ ਸੰਬੰਧੀ ਅਪਡੇਟਡ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਸੋ ਕਿਸਾਨ ਵੀਰੋ, ਇਹ ਜੋ ਤੇਜ਼ੀ ਹੈ, ਪਿਛਲੇ ਜੋ ਦਿਨਾਂ 'ਚ ਸਰਕਾਰ ਵੱਲੋਂ ਬਾਸਮਤੀ ਤੇ ਗੈਰ ਬਾਸਮਤੀ ਦੇ ਐਕਸਪੋਰਟ ਦੀਆਂ ਗੱਲਾਂ ਚੱਲ ਰਹੀਆਂ, ਉਸ ਤੋਂ ਬਾਅਦ ਦੇਖਣ ਨੂੰ ਮਿਲੀ ਹੈ। ਤੇ ਨਾਲ ਦੀ ਨਾਲ ਜੋ ਬਾਸਮਤੀ ਚਾਵਲ ਦੇ ਐਕਸਪੋਰਟ ਦੇ ਵਿੱਚ 15% ਜੋ ਹੈ ਉਹ ਤੇਜ਼ੀ ਦੇਖਣ ਨੂੰ ਮਿਲੀ ਹੈ। ਤੇ ਅਮਰੀਕਾ ਜਿਹੜਾ ਕਿ ਪਹਿਲੇ ਚਾਵਲ ਘੱਟ ਖਰੀਦਦਾ ਸੀ ਇੰਡੀਆ ਤੋਂ, ਉਹ ਹੁਣ ਚੌਥਾ ਸਭ ਤੋਂ ਵੱਡਾ ਇਹਦਾ ਖਰੀਦਦਾਰ ਬਣ ਗਿਆ। ਤੇ ਇਹ ਤੇਜ਼ੀ ਅੱਗੇ ਬਣਨ ਦੀ ਉਮੀਦ ਹੈ, ਕਿਉਂਕਿ ਜੋ ਨਵੇਂ ਸੌਦੇ ਹੋ ਰਹੇ ਨੇ ਉਹਨਾਂ ਦਾ ਰੇਟ ਵੀ ਤੇਜ਼ ਹੈ ਤੇ ਅੱਗੇ ਇਹ ਤੇਜ਼ੀ ਦੇਖਣ ਨੂੰ ਹੋਰ ਵੀ ਮਿਲ ਸਕਦੀ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੋ ਮੌਕੇ ਤੇ ਮੰਡੀਆਂ 'ਚ ਰੇਟ ਚੱਲ ਰਹੇ ਨੇ। ਸਭ ਤੋਂ ਪਹਿਲੇ ਗੱਲ ਕਰਦੇ ਹਾਂ ਜੋ ਕਰਨਾਲ ਮੰਡੀ ਦੀ, 1509 ਇੱਥੇ ਹੱਥ ਵਾਲਾ 2750 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਚੀਕਾ ਮੰਡੀ 'ਚ 1509 2760 ਰੁਪਏ। ਤਰਾਵੜੀ ਮੰਡੀ ਨਵਾਂ 1509 ਹੱਥ ਵਾਲਾ 2800 ਰੁਪਏ ਪ੍ਰਤੀ ਕੁਆਂਟਲ, ਪੁਰਾਣਾ 1509 3250 ਰੁਪਏ, ਪੁਰਾਣਾ 1121 4600 ਰੁਪਏ ਪ੍ਰਤੀ ਕੁਆਂਟਲ, 1718 4300 ਰੁਪਏ ਪ੍ਰਤੀ ਕੁਆਂਟਲ, ਸਰਬਤੀ ਝੋਨਾ 2350 ਰੁਪਏ, ਸੁਗੰਧਾ ਝੋਨਾ 2550 ਰੁਪਏ। ਤੇ ਇਸ ਤੋਂ ਬਾਅਦ ਗੱਲ ਕਰੀਏ ਨਰੇਲਾ ਮੰਡੀ ਦੀ, 1509 ਹੱਥ ਵਾਲਾ 2670 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕਿਆ। ਇੰਦਰੀ ਮੰਡੀ 1509 ਹੱਥ ਵਾਲਾ 2821 ਰੁਪਏ ਪ੍ਰਤੀ ਕੁਆਂਟਲ। ਸ਼੍ਰੀ ਅੰਮ੍ਰਿਤਸਰ ਸਾਹਿਬ ਮੰਡੀ 1509 ਹੱਥ ਵਾਲਾ 2925 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕਿਆ। ਸੋ ਰੇਟ ਲਗਭਗ 3000 ਦੇ ਨੇੜੇ ਪਹੁੰਚ ਚੁੱਕੇ ਨੇ। ਕੋਟਕਪੂਰਾ ਮੰਡੀ 1509 ਹੱਥ ਵਾਲਾ 2655 ਰੁਪਏ। ਟੋਹਾਣਾ ਮੰਡੀ 1509 ਕੰਬਾਈਨ ਵਾਲਾ 2872 ਰੁਪਏ ਪ੍ਰਤੀ ਕੁਆਂਟਲ। ਲਾਡਵਾ ਮੰਡੀ 1509 ਹੱਥ ਵਾਲਾ 2850 ਰੁਪਏ। ਰਾਦੌੜ ਮੰਡੀ 1509 ਹੱਥ ਵਾਲਾ 2890 ਰੁਪਏ ਪ੍ਰਤੀ ਕੁਆਂਟਲ।
ਕੈਥਲ ਮੰਡੀ 1509 2450 ਰੁਪਏ। ਤਰਨਤਾਰਨ ਮੰਡੀ ਦੀ ਜੇ ਗੱਲ ਕਰੀਏ, 1509 ਹੱਥ ਵਾਲੇ ਦਾ ਰੇਟ 2926 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਰਤੀਆ ਮੰਡੀ 1509 2621 ਰੁਪਏ ਪ੍ਰਤੀ ਕੁਆਂਟਲ। ਬਟਾਲਾ ਮੰਡੀ 1509 2880 ਰੁਪਏ ਪ੍ਰਤੀ ਕੁਆਂਟਲ। ਸੋਨੀਪਤ ਮੰਡੀ 1509 ਹੱਥ ਵਾਲਾ 2700 ਰੁਪਏ ਪ੍ਰਤੀ ਕੁਆਂਟਲ। ਸਮਾਲਖਾ ਮੰਡੀ 1509 ਹੱਥ ਵਾਲਾ 2521 ਰੁਪਏ ਪ੍ਰਤੀ ਕੁਆਂਟਲ। ਐਲਨਾਬਾਦ ਮੰਡੀ ਦੀ ਗੱਲ ਕਰੀਏ, 1509 ਲਗਭਗ 2401 ਰੁਪਏ ਪ੍ਰਤੀ ਕੁਆਂਟਲ। ਸਰਸਾ ਮੰਡੀ ਦੀ ਗੱਲ ਕਰਦੇ ਹਾਂ, 1509 ਦਾ ਰੇਟ ਜੋ ਹੈ 2450 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਉਸ ਤੋਂ ਬਾਅਦ ਗੜ੍ਹਮੁਕਤੇਸ਼ਵਰ ਮੰਡੀ ਦੀ ਗੱਲ ਕਰਦੇ ਹਾਂ, 1509 2720 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਸੋ ਕਿਸਾਨ ਵੀਰੋ, ਇਹ ਸੀ ਜੋ ਮੇਨ ਮੇਨ ਮੰਡੀਆਂ ਦੇ ਰੇਟ ਨੇ ਤੁਹਾਡੇ ਨਾਲ ਸਾਂਝੇ ਕੀਤੇ ਨੇ ਤੇ ਅੱਗੇ ਆਉਣ ਵਾਲੇ ਦਿਨਾਂ 'ਚ ਹੋਰ ਵੀ ਵੱਧ ਤੋਂ ਵੱਧ ਰੇਟ ਤੁਹਾਡੇ ਤੱਕ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਕਿਸਾਨਾਂ ਨਾਲ ਜ਼ਰੂਰ ਸਾਂਝੀ ਕਰੋ ਤੇ ਇਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ, ਨਵੀਂ ਮੰਡੀ ਰੇਟ, ਨਵੇਂ ਖੇਤੀਬਾੜੀ ਅਪਡੇਟ ਵਾਸਤੇ Farmer's Welfare Hub ਦੇ YouTube channel ਤੇ Facebook page ਨੂੰ ਵੀ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।